ਮੈਂ ਅੰਮ੍ਰਿਤਪਾਲ ਸਿੰਘ ਰੰਧਾਵਾ ਮੋਹਾਲੀ ਸ਼ਹਿਰ ਤੋਂ ਬਿਲੋਂਗ ਕਰਦਾ ਤੇ ਮੈਂ ਸਭ ਤੋਂ ਪਹਿਲਾਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਇਹ ਸੀਐਮ ਦੀ ਯੋਗਸ਼ਾਲਾ ਸਟਾਰਟ ਕਰਕੇ ਮੋਹਾਲੀ ਵਾਸੀਆਂ ਨੂੰ ਸਿਹਤ ਬਣਾਉਣ ਲਈ ਇੱਕ ਬਹੁਤ ਵੱਡੀ ਸ਼ੁਰੂਆਤ ਕੀਤੀ ਆ। ਮੈਂ ਉਹਨਾਂ ਦਾ ਬਹੁਤ ਬਹੁਤ ਦਿਲੀ ਤੌਰ ਤੇ thank you ਕਰਦਾ।
ਮੈਂ ਪਰਮਜੀਤ ਸਿੰਘ ਮਾਵੀ, ਫੇਸ ਥ੍ਰੀ ਬੀ ਟੂ ਮੋਹਾਲੀ ਦਾ ਰਹਿਣ ਵਾਲਾ ਹਾਂ। ਬੜਾ ਵਧੀਆ ਲੱਗਿਆ ਸੀਐਮ ਸਾਹਿਬ ਨੇ ਇਹ ਵਾਲੀ ਯੋਜਨਾ ਚਲਾਈ ਆ, ਕਿਉਂਕਿ ਸਿਹਤ ਸਭ ਤੋਂ ਜ਼ਰੂਰੀ ਆ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ। ਤੋ ਇੱਕ ਬੜੀ ਘਾਟ ਮਹਿਸੂਸ ਹੋ ਰਹੀ ਸੀ ਵੀ ਕੋਈ ਇਦਾਂ ਦੀ ਸੰਸਥਾ ਆਵੇ, ਕਿਉਂਕਿ ਲੋਕ ਯੋਗ ਕਰਨਾ ਚਾਹੁੰਦੇ ਸੀ ਉਹਨਾਂ ਕੋਲੇ, ਪਰ ਜਿਹੜੇ ਵੀ ਯੋਗ ਕਰਾਉਂਦੇ ਸੀ ਉਹ ਪੈਸਾ ਲੈ ਕੇ ਕਰਾਉਂਦੇ ਸੀ, ਉਹਨਾਂ ਦੀ ਫੀਸ ਸੀ। ਤੇ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਇਹ ਵਾਲੀ ਸੀਐਮ ਯੋਗਸ਼ਾਲਾ ਚਲਾਈ।
ਤੇ ਮੈਂ ਆਪਣੀ ਮੈਮ ਦਾ ਵੀ ਬਹੁਤ ਬਹੁਤ thanks ਕਰਦਾ। ਡੇਲੀ ਸਾਨੂੰ ਨਵੀਂ ਨਵੀਂ ਐਕਸਰਸਾਈਜ਼ ਕਰਾਉਂਦੇ ਨੇ, ਜਿਨ੍ਹਾਂ ਨਾਲ ਸਾਨੂੰ ਯੋਗਾ ਕਰਨ ਨਾਲ ਬਹੁਤ ਬਹੁਤ ਲਾਭ ਹੋ ਰਿਹਾ।
ਬੜਾ ਵਧੀਆ ਲੱਗਿਆ ਤੇ ਬਾਕੀ ਵੀ ਫਿਟਨੈਸ ਵੀ ਆਈ ਆ, ਚੁਸਤੀ ਫੁਰਤੀ, ਦਿਨ ਭਰਪੂਰ ਰਹਿੰਦਾ, ਸਵੇਰੇ ਕੰਮ ਕਾਰ ਤੇ ਜਾਂਦੇ ਆ ਤਾਂ ਵਧੀਆ ਲੱਗਦਾ ਸਾਰਿਆਂ ਨੂੰ ਮਿਲ ਕੇ, ਬਹੁਤ ਵਧੀਆ ਫਾਇਦਾ ਹੋਇਆ।
ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਇਹ ਬਹੁਤ ਵੱਡਾ ਇੱਕ ਉਪਰਾਲਾ ਕਰਕੇ ਇਹ ਯੋਗ ਦੀ ਸ਼ੁਰੂਆਤ ਕੀਤੀ। ਮੇਰਾ ਬਹੁਤ ਬਹੁਤ thanks Bhagwant Mann ji.
ਮੈਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਪੰਜਾਬ ਲਈ ਐਡਾ ਵਧੀਆ ਉਪਰਾਲਾ ਕੀਤਾ। ਧੰਨਵਾਦ ਸੀਐਮ ਸਾਹਿਬ।